ਕਰੋ ਜੀ, ਬੰਦ ਕਰੋ, ਬੰਦ ਕਰ ਦੋ। ਕੀ ਕਰਦੀ ਉਹ ਕਹਿੰਦਾ ਬੰਦ ਕਰੋ, ਬੰਦ ਕਰੋ, ਉਹ ਨਾ ਕਰੋ ਇਹਨਾਂ ਨੇ, ਉਹ ਨਾ ਕਰੋ।
ਸਰ ਉੱਨੀ ਸੌ ਛਿਹੱਤਰ ਸੱਤਰ ਦਾ ਨਾਸਰੇ ਬਣਿਆ ਹੋਇਆ ਇਹ। ਇੱਧਰ ਆ ਜੀ, ਰੋੜੇ ਤੇ ਗਰੇ ਆ, ਇੱਧਰ ਆ।
ਪੰਜਾਬ ਸਰਕਾਰ ਦੇ ਵੱਲੋਂ ਇੱਕ ਨਸ਼ਿਆਂ ਦੇ ਖਿਲਾਫ ਯੁੱਧ ਛੇੜਿਆ ਗਿਆ, ਯੁੱਧ ਨਸ਼ਿਆਂ ਵਿਰੁੱਧ, ਜਿਸ ਦੇ ਤਹਿਤ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਤੇ ਪੀਲਾ ਪੰਜਾ ਚਲਾਇਆ ਜਾ ਰਿਹਾ। ਪਰ ਮੁੱਲਾਂਪੁਰ ਦਾਖਾਂ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਜਦੋਂ ਪੁਲਿਸ ਵੱਡੀ ਗਿਣਤੀ ਦੇ ਵਿੱਚ ਇੱਕ ਵਿਅਕਤੀ ਦਾ ਘਰ ਢਾਉਣ ਦੇ ਲਈ ਪਹੁੰਚਦੀ ਆ, ਦੁਕਾਨਾਂ ਢਾਉਣ ਦੇ ਲਈ ਪਹੁੰਚਦੀ ਆ, ਤਾਂ ਉੱਥੇ ਉਹ ਨੌਜਵਾਨ, ਉਹ ਵਿਅਕਤੀ ਕਾਫੀ ਗੁੱਸੇ ਦੇ ਵਿੱਚ ਨਜ਼ਰ ਆਉਂਦਾ ਤੇ ਸਿੱਧੇ ਸਿੱਧੇ ਪੁਲਿਸ ਪ੍ਰਸ਼ਾਸਨ ਦੇ ਉੱਤੇ ਵੱਡੇ ਸਵਾਲ ਖੜੇ ਕਰ ਦਿੰਦਾ। ਕਿਹਾ ਜਾਂਦਾ ਕਿ ਉੱਨੀ ਸੌ ਚੁਹੱਤਰ ਤੋਂ ਇਹ ਘਰ ਬਣਿਆ ਹੋਇਆ, ਆਖਰ ਇਹ ਕਾਰਵਾਈ ਜਿਹੜੀ ਕੀਤੀ ਜਾ ਰਹੀ ਆ ਸਰਾਸਰ ਗਲਤ ਕੀਤੀ ਜਾ ਰਹੀ ਆ। ਤਾਂ ਇਹ ਵਾਕਈ ਹੀ ਕੀ ਗਲਤ ਸੀ ਕਾਰਵਾਈ? ਉੱਨੀ ਸੌ ਚੁਹੱਤਰ ਤੋਂ ਜੇ ਘਰ ਬਣਿਆ ਹੋਇਆ, ਕਿੰਨੀਆਂ ਸਰਕਾਰਾਂ ਆ ਚੁੱਕੀਆਂ, ਕਿੰਨੀਆਂ ਸਰਕਾਰਾਂ ਬਦਲੀਆਂ, ਕੀ ਸਰਕਾਰਾਂ ਨੇ ਅਣਗੌਲਿਆ ਕੀਤਾ ਜਾਂ ਫਿਰ ਇਹ ਕਾਰਵਾਈ ਹੀ ਹੀ ਬਿਲਕੁਲ ਗਲਤ ਕੀਤੀ ਜਾ ਰਹੀ ਆ? ਤਾਂ ਉਹ ਗੁੱਸੇ ਦੇ ਵਿੱਚ ਭੜਕਿਆ। ਉਹ ਪੂਰੀ ਵੀਡੀਓ ਦਿਖਾਉਂਦੇ ਆ ਤੁਹਾਨੂੰ ਕਿਸ ਤਰੀਕੇ ਦੇ ਨਾਲ ਗੁੱਸੇ ਦੇ ਵਿੱਚ ਨਜ਼ਰ ਆ।
ਬਹੁਤ ਹੋ ਗਿਆ ਸਰ, ਬਹੁਤ ਹੋ ਗਈ ਹੈ, ਬਹੁਤ ਹੋ ਗਈ ਜੀ।
ਸਰ ਉੱਨੀ ਸੌ ਛਿਹੱਤਰ ਸੱਤਰ ਦਾ ਨਾਸਰੇ ਬਣਿਆ ਹੋਇਆ ਇਹ। ਇੱਧਰ ਆ ਜੀ, ਰੋੜੇ ਤੇ ਗਰੇ ਆ, ਇੱਧਰ ਆ।
ਸਾਡੇ ਇਲਾਕੇ ਦੇ ਇੱਦਾਂ ਦੇ ਕਰਦੇ ਹੋ, ਰੋੜੇ ਮਕਾਨ ਬਣਿਆ ਹੋਇਆ ਤੁਸੀਂ। ਕੋਈ ਥੋੜੀ ਜਿਹੀ ਰਿਕੁਐਸਟ ਕਰ ਦੀ ਰਿਕੁਐਸਟ ਇਲਾਕੇ ਵੱਲੋਂ ਮੈਂ ਰਿਕੁਐਸਟ ਕਰ ਰਿਹਾ ਤੁਹਾਨੂੰ, ਬੰਦ ਕਰੋ ਜੀ, ਬੰਦ ਕਰੋ, ਬੰਦ ਕਰ ਦੋ। ਕੀ ਕਰਦੀ ਉਹ ਕਹਿੰਦਾ ਬੰਦ ਕਰੋ, ਬੰਦ ਕਰੋ, ਉਹ ਨਾ ਕਰੋ ਇਹਨਾਂ ਨੇ, ਉਹ ਨਾ ਕਰੋ, ਉਹ ਨਾ
ਇਹ ਪੁਰਾਣਾ ਬਣਿਆ ਕਹਿੰਦੇ।
ਬਹੁਤ ਹੋ ਗਿਆ ਸਰ, ਬਹੁਤ ਹੋ ਗਈ ਹੈ, ਬਹੁਤ ਹੋ ਗਈ ਜੀ।
ਸਰ ਉੱਨੀ ਸੌ ਛਿਹੱਤਰ ਸੱਤਰ ਦਾ ਨਾਸਰੇ ਬਣਿਆ ਹੋਇਆ ਇਹ। ਇੱਧਰ ਆ ਜੀ, ਰੋੜੇ ਤੇ ਗਰੇ ਆ, ਇੱਧਰ ਆ।
ਸਾਡੇ ਇਲਾਕੇ ਦੇ ਇੱਦਾਂ ਦੇ ਕਰਦੇ ਹੋ, ਰੋੜੇ ਮਕਾਨ ਬਣਿਆ ਹੋਇਆ ਤੁਸੀਂ। ਕੋਈ ਥੋੜੀ ਜਿਹੀ ਰਿਕੁਐਸਟ ਕਰ ਦੀ ਰਿਕੁਐਸਟ ਇਲਾਕੇ ਵੱਲੋਂ ਮੈਂ ਰਿਕੁਐਸਟ ਕਰ ਰਿਹਾ ਤੁਹਾਨੂੰ, ਬੰਦ ਕਰੋ ਜੀ, ਬੰਦ ਕਰੋ, ਬੰਦ ਕਰ ਦੋ।
ਕੀ ਕਰਦੀ ਹੁੰਦਾ ਉਹ ਕਹਿੰਦਾ ਉਹ ਬੰਦ ਕਰੋ, ਬੰਦ ਕਰੋ, ਉਹ ਨਾ ਕਰੋ ਇਹਨਾਂ ਦੇ, ਉਹ ਨਾ ਕਰੋ, ਉਹ ਨਾ
ਨਹੀਂ, ਪੁਰਾਣਾ ਬਣਿਆ ਕਹਿੰਦੇ।
ਨਾ ਕਰੋ। ਬਹੁਤ ਹੋ ਗਿਆ ਸਰ, ਬਹੁਤ ਹੋ ਗਈ ਹੈ, ਬਹੁਤ ਹੋ ਗਈ ਜੀ।
ਸਰ, ਉੱਨੀ ਸੌ ਛਿਹੱਤਰ ਸੱਤਰ ਦਾ ਦੱਸ ਰਿਹਾ ਬਣਿਆ ਹੋਇਆ ਇਹ।
ਇੱਧਰ ਆ ਜੀ, ਰੋੜੇ ਤੇ ਗਰੇ ਆ, ਇੱਧਰ ਆ ਰੋੜੇ ਤੇ ਗਰੇ, ਇੱਧਰ ਆ ਰੋੜੇ ਤੇ ਮਕਾਨ ਬਣਿਆ ਹੋਇਆ ਤੁਸੀਂ ਕੋਈ ਥੋੜੀ ਜਿਹੀ ਰਿਕੁਐਸਟ ਕਰ ਦੀ ਰਿਕੁਐਸਟ ਇਲਾਕੇ ਵੱਲੋਂ ਮੈਂ ਰਿਕੁਐਸਟ ਕਰ ਰਿਹਾ ਤੁਹਾਨੂੰ, ਬੰਦ ਕਰੋ ਜੀ, ਉਹ ਬੰਦ ਕਰੋ, ਉਹ ਬੰਦ ਕਰ ਦੋ। ਕੀ ਕਰਦੀ ਹੁੰਦਾ ਉਹ ਕਹਿੰਦਾ ਉਹ ਬੰਦ ਕਰੋ, ਬੰਦ ਕਰੋ, ਉਹ ਨਾ ਕਰੋ ਇਹਨਾਂ ਦੇ, ਉਹ ਨਾ ਕਰੋ, ਉਹ ਨਾ
ਨਹੀਂ, ਪੁਰਾਣਾ ਬਣਿਆ ਕਹਿੰਦੇ।
ਨਾ ਕਰੋ।
ਤੁਸੀਂ ਤੋਂ ਦੇਖਿਆ ਤੇ ਤੁਸੀਂ ਸੁਣਿਆ ਤਾਂ ਪੁਲਿਸ ਪ੍ਰਸ਼ਾਸਨ ਦੇ ਉੱਤੇ ਵੱਡੇ ਸਵਾਲ ਜ਼ਰੂਰ ਖੜੇ ਕੀਤੇ ਜਾ ਰਹੇ ਨੇ। ਇੱਕ ਪਾਸੇ ਵਿਰੋਧੀ ਸਵਾਲ ਚੱਕ ਰਹੇ ਨੇ ਤੇ ਦੂਜੇ ਪਾਸੇ ਹੁਣ ਜਿਨ੍ਹਾਂ ਲੋਕਾਂ ਦੇ ਘਰ ਢਾਏ ਜਾ ਰਹੇ ਨੇ, ਉਹ ਵੀ ਸਵਾਲ ਚੱਕਣੇ ਸ਼ੁਰੂ ਕਰ ਰਹੇ ਨੇ। ਤਾਂ ਕੀ ਵਾਕਈ ਹੀ ਇਹ ਕਾਰਵਾਈ ਗਲਤ ਆ? ਖੈਰ, ਜਾਂਚ ਦਾ ਹਿੱਸਾ ਜ਼ਰੂਰ ਆ, ਪਰ ਕੀ ਜਾਂਚ ਹੋਵੇਗੀ ਜਾਂ ਫਿਰ ਇਸ ਵਿਅਕਤੀ ਦਾ ਦਰਦ, ਇਸ ਵਿਅਕਤੀ ਦੀ ਆਵਾਜ਼।